ਮੇਰੀ ਕਿਸਮਤ ਵੀ ਤੇਰੇ ਵਰਗੀ ਹੋਈ ਹੈ। ਜਿੰਨਾ ਮਰਜ਼ੀ ਕੂਚ ਲੂੰ ਰਹਿਣੇ ਤੇ ਮੇਰੀ ਕਿਸਮਤ ਤੇ ਵੀ ਇਦਾਂ ਹੀ ਆ, ਦਾਗ ਹੀ ਆ, ਰੋਜ਼ ਪੈ ਜਾਣੀ। ਕੀ ਪਤਾ ਮੰਮੀ ਦਾ ਕਦੋਂ ਆਣ ਕੇ ਨੀ ਮੈਨੂੰ ਕਹਿ ਦੇਣ, ਤੇਰਾ ਵਿਆਹ ਵਾ, ਤੁਰ ਪਾ। ਇਹੀ ਕੁਛ ਦਿਖਣ ਡਿਆ, ਇਦਾਂ ਹੀ ਹੋਣਾ ਮੇਰੇ ਨਾਲ, ਕਿਸਮਤ ਜਦੋਂ ਮਾੜੀ ਹੋਵੇ। ਘਰ ਨੂੰ ਕਿੰਨਾ ਮੈਂ ਆਪਣਾ ਬਣਾਇਆ ਸੀ।
ਸੁੱਖ, ਧਿਆਨ ਤੇਰਾ ਕਿੱਥੇ ਆ? ਉਹ ਵੇ ਟੈਂਚੀ ਉੱਤੇ ਪਾਣੀ ਵੇਖ ਕਿੱਦਾਂ ਕੋਠਾ ਭਰਿਆ। ਆਪਣੇ ਆਪ ਧਿਆਨ ਦੇ ਲਿਆ ਕਰ ਥੋੜਾ ਬਹੁਤਾ।
ਕਰਦੀ, ਪਤਾ ਨਹੀਂ ਲੱਗਾ ਮੰਮੀ, ਮੈਂ ਵਾਸ਼ ਬੇਸਿਨ ਧੋਣ ਡਈ ਸੀ।
ਕਿਉਂ ਨਹੀਂ ਤੈਨੂੰ ਪਤਾ ਲੱਗਦਾ?
ਆ ਇੱਧਰ ਧਿਆਨ ਸੀ ਤੇ ਪਤਾ ਹੀ ਨਹੀਂ ਲੱਗਾ।
ਮੈਨੂੰ ਇਹ ਨਹੀਂ ਪਤਾ ਲੱਗਦਾ ਤੇਰਾ ਧਿਆਨ ਕਿੱਥੇ ਰਹਿੰਦਾ ਵਾ।
ਚਲੋ ਮੰਮੀ, ਹੁਣ ਕਰਤੀ ਬੰਦ ਮੈਂ।
ਕਰਤੀ ਤੇ ਸਹੀ ਆ, ਜਿਹੜਾ ਕੋਠਾ ਉੱਤੇ ਭਰ ਭਰ ਕੇ ਤੇ ਮੁੜ ਕੇ ਆ ਸੀਮਟ ਲੱਥ ਲੱਥ ਥੱਲੇ ਡਿੱਗ ਪੈਣਾ ਵਾ। ਥੋੜਾ ਧਿਆਨ ਦਿਆ ਕਰ ਕੰਮ ਵੱਲ, ਚੰਗਾ?
ਕੋਈ ਨੀ ਮੰਮੀ, ਮੈਂ ਚਲੋ ਉੱਥੋਂ ਵੀ ਪਾਣੀ ਕੱਢ ਦਿੰਨੀ ਜੇ।
ਆ ਪਹਿਲਾਂ ਕੋਠੇ ਚੜ੍ਹ ਕੇ ਕੰਮ ਪਾਣੀ ਕੱਢ ਹੁਣ। ਟਾਈਮ ਪਾਸ ਕਰਨਾ ਵਾ।
ਮੰਮੀ, ਕਿੱਥੇ ਟਾਈਮ ਪਾਸ ਕਰਦੀ? ਤੁਸੀਂ ਜਾਣ ਕੇ ਮੈਨੂੰ ਕਹਿੰਦੇ ਰਹਿੰਦੇ, ਮੈਂ ਕੀ ਕਰਦੀ ਤੁਹਾਡੇ ਸਾਹਮਣੇ?
ਕੀ ਕਰਦੀ? ਕੰਮ ਵੱਲ ਧਿਆਨ ਨਹੀਂ ਦਿੰਦੀ, ਆਹ ਕਰਦੀ, ਹੋਰ ਤੇ ਤੂੰ ਕੱਖ ਨਹੀਂ ਕਰਦੀ। ਕੰਮ ਵੱਲ ਥੋੜਾ ਜਿਹਾ ਧਿਆਨ ਦੇ ਲਿਆ ਕਰ ਬਸ।
ਜਿਹੜਾ ਤੁਸੀਂ ਕਹਿੰਦੇ ਉਹੀ ਕੰਮ ਤੇ ਮੰਮੀ ਮੈਂ ਕਰਦੀ, ਹੋਰ
ਕੰਮ ਕਰਦੀ ਆ, ਮੈਂ ਕਦੋਂ ਆਹਨੀ ਨਹੀਂ ਕਰਦੀ, ਪਰ ਇਹ ਆ ਵੀ ਤੂੰ ਧਿਆਨ ਨਹੀਂ ਦਿੰਦੀ ਕੰਮ ਵੱਲ। ਹੁਣ ਤੈਨੂੰ ਪਤਾ ਤੇਰੇ ਸਿਰ 'ਚ ਵੀ ਪਾਣੀ ਛਿੱਟਾਂ ਪੈਣ ਡਈਆਂ, ਤੈਨੂੰ ਇੰਨਾ ਥੋੜਾ ਬਹੁਤਾ ਪਤਾ ਲੱਗਣਾ ਚਾਹੀਦਾ ਵੀ ਮੇਰੇ ਪਾਣੀ ਵੀ ਛਿੱਟਾਂ ਕਿੱਥੋਂ ਪੈਣ ਡਈਆਂ।
ਹਾਏ ਮੰਮੀ, ਲੱਗਦਾ ਸਟਾਰਟ ਹੀ ਹੋਈ ਤਾਂ ਹੀ ਨਹੀਂ ਪਤਾ ਲੱਗਾ, ਉਧਰੋਂ ਤੁਸੀਂ ਆ ਗਏ ਜੇ, ਨਹੀਂ ਤੇ ਇਹਦਾ ਖੜਾਕ ਕਿੰਨਾ ਆਉਂਦਾ ਵਾ।
ਖੜਾਕ ਆਉਂਦਾ ਵੀ ਹੋਊ, ਤੈਨੂੰ ਕਿਹੜਾ ਸੁਣਨਾ ਵਾ?
ਹਰ ਟਾਈਮ ਮੰਮੀ ਦੇ ਦੁਆਲੇ ਹੋਣਾ, ਹਰ ਟਾਈਮ ਮੰਮੀ ਦੇ ਦੁਆਲੇ ਹੋਣਾ। ਫਿਰ ਕੀ ਹੋ ਗਿਆ, ਅੱਗੇ ਕਿਹੜਾ ਵਗਦੀ ਸੀ? ਆਹ ਪਰਸੋਂ ਚੌਥ ਨੂਰ ਵੀਰ ਆਪ ਛੱਡ ਕੇ ਤੇ ਅੰਦਰ ਵੜ ਕੇ ਨਹਾਉਂਦਾ ਰਿਹਾ, ਬੰਦ ਹੀ ਨਹੀਂ ਕਰਦਾ। ਉਦੋਂ ਤੇ ਉਹਨੂੰ ਕੁਛ ਨਹੀਂ ਕਿਹਾ ਮੰਮੀ ਨੇ, ਚੱਲ ਫਿਰ ਕੀ ਆ, ਪਾਣੀ ਆ, ਡੁੱਲਣ ਨੂੰ ਹੀ ਆ। ਮੇਰੇ ਵਾਰੀ ਹਜੇ ਸਟਾਰਟ ਹੀ ਹੋਇਆ, ਬੂੰਦ ਹੀ ਡਿੱਗੀ ਕਿਤੇ ਤੇ ਇੰਨੀਆਂ ਮੈਨੂੰ ਗੱਲਾਂ ਸੁਣਨ ਨੂੰ ਮਿਲ ਗਈਆਂ। ਗੱਲਾਂ ਨਾਲ ਹੀ ਮੇਰਾ ਢਿੱਡ ਭਰ ਜਾਂਦਾ, ਰੋਟੀ ਮੈਂ ਕੀ ਖਾਣੀ? ਸਾਰਾ ਦਿਨ ਗੱਲਾਂ ਹੀ ਇੰਨੀਆਂ ਹੁੰਦੀਆਂ ਨੇ। ਗੱਲਾਂ ਸੁਣ ਸੁਣ ਹੁਣ ਤੇ ਮੈਨੂੰ ਆਦਤ ਪੈ ਗਈ, ਹੁਣ ਤੇ ਮੰਮੀ ਦੀ ਗੱਲ ਦਾ ਗੁੱਸਾ ਵੀ ਨਹੀਂ ਲੱਗਦਾ। ਜਦੋਂ ਮੰਮੀ ਨੇ ਏਡਾ ਵੱਡਾ ਕੰਮ ਕਰਤਾ ਮੇਰੇ ਨਾਲ, ਉਹ ਮਾੜਾ ਕਰਤਾ ਤੇ ਇਹ ਗੱਲਾਂ ਨਾਲ ਮੇਰਾ ਕੀ ਮਾੜਾ ਹੋ ਜਾਣਾ ਹੁਣ? ਇੱਥੇ ਤਾਂ ਕੁਛ ਵੀ ਨਹੀਂ ਮਾੜਾ ਹੋਣਾ। ਇੰਨੇ ਕਰਾਂ ਸਾਫ਼, ਫਿਰ ਇੱਥੋਂ ਪਾਣੀ ਕੱਢਦਾ ਵੀ ਹੂੰਝਣ ਵਾਲਾ ਨਾ ਹੂੰਝਿਆ, ਫੇਰ ਮੰਮੀ ਨੇ ਆਣ ਕੇ ਕਹਿਣਾ, ਇਹ ਨਹੀਂ ਦਿਖਿਆ, ਇਹ ਤੇ ਰਹਿ ਹੀ ਗਿਆ।
ਮਾਏ ਨੀ ਮਾਏ ਮੇਰੇ ਗੀਤਾਂ 'ਚ ਮਾਏ ਨੀ, ਮਹਿਕਾਂ ਨੇ ਤੇਰੀਆਂ ਹੀ ਆਉਂਦੀਆਂ। ਅੱਖੀਆਂ ਦੇ ਕੋਇਆਂ ਵਿੱਚ ਸੁਫਨੇ ਲਕੋਏ ਮਾਏ, ਬਾਤਾਂ ਏ ਤੇਰੀਆਂ ਹੀ ਪਾਉਂਦੀਆਂ, ਬਾਤਾਂ ਏ ਤੇਰੀਆਂ ਹੀ ਪਾਉਂਦੀਆਂ।
ਫੋਨ ਹੋਣ ਡਿਆ, ਵੇਖਾਂ ਕਿਹਦਾ ਵਾ। ਹੁਣ ਕਿਹਦਾ ਹੋਊਗਾ ਫੋਨ? ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਬਸ ਠੀਕ ਠਾਕ, ਵਧੀਆ, ਤੁਸੀਂ ਦੱਸੋ? ਨਹੀਂ ਨਹੀਂ, ਕਰਨਾ ਕੀ, ਬਸ ਵਿਹਲੇ। ਕੁਛ ਨਹੀਂ, ਉਹ ਵੀ ਉੱਠੀ ਸੀ, ਚਾਹ ਦੇ ਕੇ ਆਈ ਅੰਦਰ ਉਹਨੂੰ। ਨਹੀਂ ਨਹੀਂ, ਲੇਟ ਤਾਂ ਨਹੀਂ, ਕੰਮ ਕੁੰਮ ਤਾਂ ਸਾਰਾ ਕਰਦੀ ਆ, ਕੰਮ ਦੀ ਤੇ ਕੋਈ ਗੱਲ ਨਹੀਂ, ਮੈਨੂੰ ਤੇ ਹੱਥ ਨਹੀਂ ਲਾਉਣ ਦਿੰਦੀ। ਉਂਝ ਹੀ ਛਿੰਦੀ ਜੀ ਆ, ਤਦ ਕਰਕੇ ਚੱਲ ਮੈਂ ਆਖ ਦਿੰਦੀ ਕੋਈ ਗੱਲ ਨਹੀਂ, ਮਾਪਿਆਂ ਦੇ ਘਰ ਹੀ ਆ ਹੁੰਦੀ ਐ ਐਸ਼। ਆਉਣਾ ਨਹੀਂ, ਜਾਣਾ ਕਿੱਥੇ, ਘਰੇ ਹੀ ਆ। ਆ ਜਾਓ, ਕੋਈ ਨਹੀਂ ਤੁਸੀਂ। ਚਲੋ, ਸਾਡਾ ਵੀ ਘਰ ਕਰਮਾਂ ਵਾਲਾ ਹੋਵੇ। ਠੀਕ ਠੀਕ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਘਰੇ ਹੀ ਆ, ਤੁਸੀਂ ਆ ਜਾਓ। ਠੀਕ ਆ। ਨਹੀਂ ਨਹੀਂ, ਚਾਅ ਵਾ, ਚਾਅ ਕਿਉਂ ਨਹੀਂ ਸਾਨੂੰ। ਠੀਕ ਆ। ਆਹੋ, ਮੈਂ ਵੀ ਖੁਸ਼ ਵਾਂ ਵੀ ਮੇਰੇ ਕੁੜਮ ਆਉਣ ਲੱਗੇ ਆ, ਅਸੀਂ ਵੀ ਕਿਤੇ ਸਾਡਾ ਘਰ ਵੀ ਕਰਮਾਂ ਵਾਲਾ ਵਾ। ਠੀਕ ਹੈ, ਠੀਕ ਹੈ, ਕੋਈ ਨਹੀਂ, ਤੁਸੀਂ ਆ ਜਾਓ। ਠੀਕ ਹੈ। ਦੱਸ ਹੁਣ, ਮੈਂ ਤਾਂ ਆਖਿਆ ਇੱਕੋ ਵਾਰੀ ਜੱਬ ਲੱਥ ਜੂਗੀ, ਪਰ ਇਹਨੇ ਹੁਣ ਫੋਨ ਕਰਤਾ ਵੀ ਮੈਂ ਵੇਖਣ ਆਉਣ ਲੱਗੀ ਆ। ਪਖੰਡ ਹੀ ਆ ਨਾ। ਮੈਂ ਤਾਂ ਆਖਿਆ ਕੋਈ ਗੱਲ ਨਹੀਂ ਆ, ਚੱਲ ਵੀ ਕਰ ਲੂੰਗੀ, ਥੋੜਾ ਬਹੁਤਾ ਕਰ ਲੂੰਗੀ। ਹੁਣ ਫੇਰ ਆਇਆਂ ਦਾ ਖਰਚ ਹੀ ਆ, ਕੋਈ ਨਾ ਕੋਈ ਨਵਾਂ ਹੀ ਸੁਨਾਹ ਮਿਲਦਾ। ਸਵੇਰੇ ਸੁੱਤੇ ਉੱਠਦੇ ਸੁਨਾਹ ਦੇਤਾ ਵੀ ਅਸੀਂ ਆਉਣ ਲੱਗੇ ਆ। ਦੱਸ, ਬੰਦਾ ਸੋਚ ਹੀ ਲੈਂਦਾ ਵੀ ਜਦੋਂ ਵਿਆਹ ਹੀ ਰੱਖਿਆ ਗਿਆ ਤੇ ਹੁਣ ਆਉਣ ਦਾ ਫਾਇਦਾ ਕੀ ਹੈ? ਹੁਣ ਝਾਤੀ ਮਾਰਨੀ ਇਹਨਾਂ, ਪਹਿਲਾਂ ਕਿੱਥੇ ਗਏ ਸੀ?
ਕੀ ਗੱਲ ਹੋਈ ਮੰਮੀ, ਬੜਾ ਸੈਡ ਜਿਹੇ ਜੇ ਤੁਸੀਂ?
ਸੈਡ ਕੀ ਹੋਣਾ ਵਾ, ਗੱਲ ਕੀ ਹੋਣੀ ਆ? ਗੱਲ ਸਵੇਰੇ ਸਵੇਰੇ ਚਾਹ ਪੀਤੀ ਆ ਤੇ ਸੁਨਾਹ ਆ ਗਿਆ ਤੇਰੇ ਸਹੁਰਿਆਂ ਦਾ।
ਕੀ ਹੋਇਆ ਮੰਮੀ?
ਹੋਣਾ ਕੀ ਆ, ਆਉਣ ਲੱਗੀ ਸੱਸ ਤੇਰੀ ਇੱਥੇ।
ਸੱਸ? ਉਹਨਾਂ ਨੇ ਕੀ ਕਰਨ ਆਉਣਾ ਹੁਣ?
ਪਤਾ ਨਹੀਂ ਕੀ ਰਹਿ ਗਿਆ ਸੀ, ਹੁਣ ਆਂਦੇ ਵੇਖਣਾ ਤੈਨੂੰ। ਜਦੋਂ ਵਿਆਹ ਨੂੰ ਸਾਰਾ ਕੁਝ ਪੱਕਾ ਹੋ ਗਿਆ ਤੇ ਹੁਣ ਵੇਖਣ ਦਾ ਫਾਇਦਾ ਵੀ ਕੀ ਸੀ? ਮੈਨੂੰ ਤੇ ਉਹਦੀ ਨਹੀਂ ਸਮਝ ਆਉਂਦੀ ਵੀ ਕਰਦੀ ਕੀ ਉਹ।
ਕੀ ਪਤਾ ਮੰਮੀ ਫਿਰ ਮੈਨੂੰ ਕੀ ਕਰਨ ਆਉਣਾ ਹੁਣ ਉਹਨਾਂ ਨੇ।
ਹੋ ਗਿਆ ਸਾਰਾ ਕੰਮ ਹੁਣ?
ਹਾਂਜੀ, ਬਸ ਆਹ ਰਸੋਈ ਸਾਫ਼ ਕਰ।
ਜਿਹੜੀਆਂ ਸਫਾਈਆਂ ਰਹਿੰਦੀਆਂ ਨਾ, ਸਾਰੀਆਂ ਕਰ ਲਵੀਂ ਹੁਣ। ਮੁੜ ਕੇ ਤੇ ਉਹਦੇ ਲਾਗੇ ਮਹਾਰਾਣੀ ਬਣ ਕੇ ਬਹਿ ਜਾਣਾ ਵਾ।
ਤੇ ਮੁੜ ਕੇ ਮੈਨੂੰ ਤੇ ਕਰਨਾ ਹੀ ਪੈਣਾ ਬਾਕੀ, ਹੁਣ ਤੇ ਕਰ ਤੂੰ।
ਤੇ ਕੋਈ ਨਹੀਂ ਮੰਮੀ, ਤੁਸੀਂ ਮੈਨੂੰ ਦੱਸ ਦਿਓ ਜੋ ਕੁਝ ਬਣਾਉਣਾ, ਮੈਂ ਪਹਿਲਾਂ ਹੀ ਬਣਾ ਲੈਣੀ ਆ।
ਤੇ ਉਹਨਾਂ ਦੇ ਆਉਂਦਿਆਂ ਨੂੰ ਪਹਿਲਾਂ ਬਣਾ ਕੇ ਰੱਖ ਲੈ, ਠੰਡਾ ਹੋ ਜਾਣਾ ਸਾਰਾ ਕੁਝ, ਫੇਰ ਗਰਮ ਤੇ ਮੈਨੂੰ ਕਰਨਾ ਹੀ ਪੈਣਾ।
ਮੈਂ ਕਿਹਾ ਚੱਲ ਬਣਿਆ ਹੋਊ ਫਿਰ ਗਰਮ ਤੇ ਚੱਲ ਮੈਂ ਕੋਈ ਨਹੀਂ ਕਰ ਲੂੰਗੀ, ਤੁਸੀਂ ਲਾਗੇ ਬਹਿ ਜਿਓ ਹਾਂ।
ਮੈਂ ਲਾਗੇ ਬਹਿ ਕੇ ਕਰਨਾ, ਤੈਨੂੰ ਵੇਖਣ ਆਉਣਾ ਉਹਨਾਂ।
ਤੇ ਕੋਈ ਨਹੀਂ ਜੇ ਮੰਮੀ ਮੈਂ ਕੰਮ ਵੀ ਕਰ ਲੂੰਗੀ ਤੇ ਤੁਹਾਨੂੰ ਪਤਾ ਲੱਗ ਜੂ ਨਾਲੇ ਮੈਂ ਕੰਮ ਕਰਦੀ ਹਾਂ।
ਕੰਮ ਕਰਦੀ ਆ, ਉਹਨਾਂ ਨੂੰ ਦੱਸਿਆ ਵਾ ਕੰਮ ਕਰਦੀ ਆ, ਉਹਨਾਂ ਨੂੰ ਵਿਖਾਲਾ ਨਹੀਂ ਕਰਨਾ ਵੀ ਕੰਮ ਕਰਦੀ ਆ ਤੂੰ।
ਤੇ ਫਿਰ ਕੀ ਕਰਨਾ ਮੰਮੀ?
ਕਰਨਾ ਕੀ ਆ, ਕੰਮ ਕਰ ਲੈ ਜਿਹੜਾ ਰਹਿੰਦਾ, ਸਫਾਈਆਂ ਸਫੂਈਆਂ ਕਰਕੇ ਨਹਾ ਧੋ ਕੇ ਜਿਹੜਾ ਸੂਟ ਸੀ ਕੇ ਲਿਆਈ ਆ ਨਾ ਸਵਾ ਕੇ, ਉਹਨਾਂ ਵਿੱਚੋਂ ਇੱਕ ਸੂਟ ਪਾ ਲਾ।
ਜਿਹੜੇ ਉਹ ਉਦੋਂ ਤੁਸੀਂ ਲਿਆਂਦੇ ਉਹ?
ਆਹੋ, ਉਹਨਾਂ ਵਿੱਚੋਂ ਇੱਕ ਸੂਟ ਪਾ ਲਾ ਤੇ ਤਿਆਰ ਹੋ ਜਾ, ਕੰਮ ਹੁਣ ਛੇਤੀ ਛੇਤੀ ਨਿਬੇੜ ਲਾ।
ਕੋਈ ਨਹੀਂ ਮੰਮੀ, ਮੈਂ ਕਿਚਨ 'ਚ ਝਾੜੂ ਮਾਰਨ ਵਾਲਾ ਵਾ, ਮਾਰ ਦੇਣੀ। ਮੈਂ ਤਾਂ ਨਹੀਂ, ਦੱਸ ਦੋ ਜੋ ਕਿ ਦਾਲ ਸਬਜ਼ੀ ਬਣਾਉਣੀ, ਮੈਂ ਪਹਿਲਾਂ ਹੀ ਬਣਾ ਲੈਣੀ ਆ।
ਨਹੀਂ, ਤੂੰ ਕਰ ਲਾ ਉਹ ਜਿਹੜਾ ਕੰਮ ਰਹਿੰਦਾ ਝਾੜੂ ਪੋਚੇ ਦਾ ਕਰ ਲਾ, ਸਬਜ਼ੀ ਮੈਂ ਬਣਾ ਲੂੰਗੀ। ਤੂੰ ਸਬਜ਼ੀ ਬਣਾਉਣੀ ਆ, ਸਬਜ਼ੀ ਬਣਾਈ ਕਿ ਮੁੜ ਕੇ ਆਖਣਗੇ ਪਤਾ ਨਹੀਂ ਕਿੰਨੇ ਬਣਾਈ ਕਿੰਨੇ ਨਹੀਂ ਬਣਾਈ, ਕਿ ਚਾਹੇ ਲੂਣ ਵੱਧ ਪਾ ਦੇਗੀ ਚਾਹੇ ਮਿਰਚਾਂ ਵੱਧ ਪਾ ਦੇਗੀ, ਸਿਆਪਾ ਤੇ ਮੇਰੇ ਭਾ ਦਾ ਵਾ। ਫੇਰ ਆਖਣਾ ਪਤਾ ਨਹੀਂ ਕੁੜੀ ਨੂੰ ਅਕਲ ਹੈਗੀ ਕਿ ਨਹੀਂ ਹੈਗੀ, ਜੇ ਚੌਂਕੇ 'ਚ ਵੜੀ ਇਹਨੂੰ ਵੇਖ ਲਿਆ ਤੇ। ਸੱਚੀ ਬਹੁਤ ਦੁਖੀ ਹੋ ਗਈ ਮੈਂ, ਕਦੀ ਕੋਈ ਆ ਗਿਆ ਕਦੀ ਕੋਈ ਆ ਗਿਆ, ਇਹ ਪਖੰਡ ਖਾਨੇ ਨਹੀਂ ਮੁੱਕਦੇ। ਇਸੇ ਹੱਥੋਂ ਤੇ ਮੈਂ ਕਿਹਾ ਸੀ ਵੀ ਚੱਲ ਕੋਈ ਨਹੀਂ ਚੁੰਨੀ ਚੜਾ ਕਰੂੰਗੀ ਤੇ ਕੰਮ ਨਿਬੜ ਜੂਗਾ। ਉਦਣ ਉਹ ਸਾਦੀ ਲੈਂਦੀ ਸੀ ਵੀ ਹਾਂ ਕੋਈ ਨਹੀਂ ਆਉਂਦਾ, ਮੇਰੇ ਤੇ ਜ਼ਿੰਮੇਵਾਰੀ ਰੱਖੋ। ਹੁਣ ਇਹਦੀ ਜ਼ਿੰਮੇਵਾਰੀ ਕਿੱਥੇ ਗਈ ਹੈ? ਕੋਈ ਨਹੀਂ, ਫੋਨ ਇਹਨੂੰ ਕਰਦੀ ਆ ਵੀ ਇੱਧਰ ਆਹਾਂ ਤੂੰ ਤੇ ਆਨੀ ਸੀ ਮੇਰੀ ਜ਼ਿੰਮੇਵਾਰੀ ਹੈ, ਤੇ ਹੁਣ ਜ਼ਿੰਮੇਵਾਰੀ ਕਿੱਥੇ ਗਈ ਇਹਦੀ? ਜ਼ਿੰਮੇਵਾਰੀ ਲਈ ਫਿਰਦੀ ਆ ਆਪਣੀ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਬਸ ਠੀਕ ਹੈ, ਵਧੀਆ।
ਸੁੱਖ ਵਾ, ਸਵੇਰੇ ਸੁੱਤੇ ਫੋਨ ਲਾਤਾ।
ਸੁੱਖ ਕਾਦੀ ਆ? ਉਦਣ ਕਹਿੰਦੀ ਹੈ ਮੇਰੀ ਜ਼ਿੰਮੇਵਾਰੀ ਸਾਰੀ, ਅੱਜ ਜ਼ਿੰਮੇਵਾਰੀ ਕਿੱਥੇ ਗਈ ਤੇਰੀ?
ਕਿਉਂ, ਕੀ ਹੋ ਗਿਆ ਵਾ?
ਤੈਨੂੰ ਨੀ ਪੁੱਛਿਆ ਉਹਨਾਂ ਸੱਸ ਉਹਦੀ ਸਾਰਾ ਕੁਝ ਕਰ ਲਿਆ ਤੇ ਹੁਣ ਆਂਦੀ ਮੈਂ ਵੇਖਣ ਆਉਣਾ, ਪਹਿਲਾਂ ਸੁੱਤੀ ਸੀ ਉਹ।
ਨਹੀਂ, ਮੇਰੇ ਨਾਲ ਵੀ ਰਾਤੀ ਗੱਲ ਹੋਈ ਸੀ ਤੇ ਮੈਨੂੰ ਕਹਿੰਦੇ ਸੀਗੇ ਵੀ ਅਸੀਂ ਜਾਣਾ ਇੱਕ ਵਾਰੀ ਕੁੜੀ ਨੂੰ ਝਾਤੀ ਮਾਰਨੀ ਮਾਰਨੀ, ਤੇ ਮੈਂ ਤੇ ਉਹਨਾਂ ਨੂੰ ਕਿਹਾ ਸੀਗਾ ਵੀ ਜਦੋਂ ਸਾਰੀ ਗੱਲਬਾਤ ਹੋ ਗਈ ਆ ਤੇ ਫਿਰ ਝਾਤੀ ਮਾਰਨ ਵਾਲਾ ਕੀ ਰਹਿ ਗਿਆ ਵਾ। ਤੇ ਫਿਰ
ਉਦਣ ਦੱਸ ਦਿੰਦੀ, ਬਾਕੀ ਰਹਿ ਗਈ ਝਾਤੀ ਮਾਰਨ ਵਾਲਾ ਕੁਛ ਹੁਣ?
ਨਹੀਂ, ਮੈਂ ਤੇ ਕਿਹਾ ਸੀ ਉਹਨਾਂ ਨੂੰ ਵੀ ਹੁਣ ਵੇਖ ਲਾ, ਮੈਨੂੰ ਤੇ ਆਪ ਨੀ ਸਮਝ ਆਉਂਦੀ ਵੀ ਉਹਦੇ ਮੁੰਡੇ ਵਿੱਚ ਆਪ ਇੰਨੇ ਐਬ ਵਾ ਤੇ ਉਹ ਫਿਰ ਵੀ ਕਹਿੰਦੀ ਵੀ ਮੈਨੂੰ ਨੂੰਹ ਸੋਹਣੀ ਸੁਨੱਖੀ ਚਾਹੀਦੀ, ਮੈਂ ਤੇ ਕੁੜੀ ਝਾਤੀ ਮਾਰਨੀ ਮਾਰਨੀ ਕੁੜੀ ਵੱਲ।
ਕੁੜੀ 'ਚ ਨੁਕਸ ਕੀ ਹੈ ਜਿਹੜੀ ਝਾਤੀ ਮਾਰਨੀ? ਚੰਗੀ ਭਲੀ ਕੁੜੀ ਹੈਗੀ ਆ, ਜਾਣ ਕੇ ਪਖੰਡ ਕਰਦੀ ਆ ਨਾ ਉਹ ਫਿਰ।
ਮੈਂ ਹੁਣ ਕੀ ਕਰ ਸਕਦੀ ਹਾਂ ਫਿਰ ਦੀਦੀ ਇਹਦੇ ਵਿੱਚ? ਹੁਣ ਜਦੋਂ ਨਹੀਂ ਮੰਨਦੇ ਅਗਲੇ ਤੇ ਫਿਰ ਮੈਂ ਕੀ ਕਰਾਂ?
ਇੰਨੀ ਕੁ ਜ਼ਿੰਮੇਵਾਰੀ ਤੇਰੀ ਗਾਂਹ ਹੋਣੀ ਹੈ ਜਿੰਨੀ ਕੁ ਜ਼ਿੰਮੇਵਾਰੀ ਹੁਣ ਚੁੱਕਣ ਡਈ ਆ ਤੂੰ।
ਮੈਂ ਮੈਂ ਕੀ ਕਰ ਸਕਦੀ ਹਾਂ ਹੁਣ ਫਿਰ, ਜਦੋਂ ਹੁਣ ਨਹੀਂ ਮੰਨਣ ਡਏ ਅਗਲੇ ਤੇ।
ਪਰ ਵਿਚੋਲਿਆਂ ਦਾ ਤਾਂ ਫਰਜ਼ ਹੁੰਦਾ ਨਾ ਮਨਾਉਣਾ ਅਗਲਿਆਂ ਨੂੰ।
ਹੁਣ ਉਹ ਜਦੋਂ ਹੁਣ ਬਹੂ ਉਹਨਾਂ ਨੇ ਹੁਣ ਵਿਆਹ ਕੇ ਖੜਨੀ ਆ, ਅਕਸਰ ਉਹਨਾਂ ਨੇ ਵੀ ਤੇ ਵੇਖਣਾ ਹੀ ਆ ਕੁੜੀ ਨੂੰ ਇੱਕ ਵਾਰੀ। ਕੋਈ ਨੀ ਵੇਖ ਲੈਣ ਦੇ, ਸਾਡੀ ਕਿਹੜਾ ਕੁੜੀ 'ਚ ਕੋਈ ਨੁਕਸ ਵਾ।
ਨੁਕਸ ਤੇ ਨਹੀਂ ਹੈਗਾ, ਸਾਰਾ ਕੁਝ ਕਰਕੇ ਸਾਰੇ ਪਿੰਡ 'ਚ ਪਤਾ ਲੱਗ ਗਿਆ ਵਿਆਹ ਵਾ, ਜੇ ਕੁੜੀ ਨਿੰਦ ਗਏ ਤੇ ਫਿਰ ਕੀ ਕਰਾਂਗੇ?
ਓਹੋ, ਕੁੜੀ ਸਾਡੀ ਸੋਹਣੀ ਸੁਨੱਖੀ ਆ, ਸਾਡੀ ਕੁੜੀ ਕਿਹੜੀ ਮਾੜੀ ਆ। ਕੋਈ ਨੀ ਤੂੰ ਵੇਖ ਲੈਣ ਦੇ ਉਹਨਾਂ ਨੂੰ ਇੱਕ ਵਾਰੀ, ਪਰ ਹੁਣ ਫਿਰ ਮੈਂ ਵੀ ਕੀ ਕਰ ਸਕਦੀ, ਮੇਰਾ ਅੱਗੇ ਉਹਨਾਂ ਗਾੜੀ ਕੋਈ ਜ਼ੋਰ ਥੋੜਾ ਵਾ।
ਪਰ ਨਹੀਂ ਨਾ, ਵਿਚੋਲਿਆਂ ਨੂੰ ਜ਼ਿੰਮੇਵਾਰੀ ਇਹ ਹੁੰਦੀ ਆ ਵੀ ਵਿਚੋਲਿਆਂ ਦੇ ਸਿਰ ਤੇ ਹੀ ਸਾਰਾ ਕੁਝ ਸੁੱਟ ਦਿੱਤਾ। ਜਦੋਂ ਸਾਰਾ ਕੁਝ ਕਰ ਲਿਆ, ਕਤਰ ਲਿਆ, ਲੀੜਾ ਕੱਪੜਾ ਬਣ ਗਿਆ, ਸਾਰਾ ਸਮਾਨ ਹੋ ਗਿਆ, ਵਿਆਹ ਦੀ ਤਰੀਕ ਮਿੱਥੀ ਗਈ, ਹੁਣ ਵੀ ਵੇਖਣ ਦਾ ਕੀ ਫਾਇਦਾ ਸੀ?
ਚੱਲ ਕੋਈ ਗੱਲ ਨੀ, ਵੇਖ ਲੈਣ ਦੇ ਉਹਨਾਂ ਨੂੰ ਇੱਕ ਵਾਰੀ। ਤੈਨੂੰ ਕਿਹੜੀ ਗੱਲ ਦਾ ਡਰ ਵਾ? ਸਾਡੀ ਕੁੜੀ ਕਿਹੜੀ ਕਿਸੇ ਗੱਲੋਂ ਮਾੜੀ ਲੱਸੀ ਆ।
ਡਰ ਦੀ ਗੱਲ ਨਹੀਂ ਹੈਗੀ, ਡਰ ਇਹ ਗੱਲ ਦਾ ਵਾ ਵੀ ਹਾਂ ਨਿੰਦ ਕੇ ਕਿਤੇ ਜਵਾਬ ਨਾ ਦੇ ਜਾਣ, ਡਰ ਇਹ ਗੱਲ ਦਾ ਵਾ ਮੈਨੂੰ।
ਨਹੀਂ, ਉਹ ਤੇ ਕੋਈ ਗੱਲ ਨੀ, ਖਰਚੇ ਤੋਂ ਤਾਂ ਨੀ ਡਰਦੀ ਕਿਤੇ ਵੀ ਖਰਚਾ ਹੋਣਾ ਵਾ ਆਈ ਤੇ।
ਖਰਚੇ ਤੋਂ ਕਿਉਂ ਡਰਨਾ? ਖਰਚਾ ਮੈਂ ਹੋਰ ਨਹੀਂ ਕਰਨ ਡਈ ਅੱਗੇ, ਖਰਚਾ ਹੋਰ ਕੋਈ ਕਰਨ ਡਿਆ ਬਾਹਰੋਂ? ਆਹ ਕਿੱਦਾਂ ਦੀ ਗੱਲ ਕਰਤੀ ਤੂੰ?
ਨਹੀਂ, ਮੈਂ ਕਿਹਾ ਜੇ ਖਰਚੇ ਤੋਂ ਡਰਦੀ ਤੇ ਕੋਈ ਨੀ, ਮੈਂ ਦੇ ਦੂੰਗੀ ਇੰਨੇ ਕੁ।
ਆ ਫਿਰ ਵਿਆਹ ਦੇ ਵੀ ਤੂੰ ਦੇ ਦੇ, ਖਰਚੇ ਤੋਂ ਡਰਦੀ ਮੈਂ।
ਤੇ ਫਿਰ ਕੀ ਦੇ ਦੂੰਗੀ ਮੈਂ, ਮਾਸੀ ਉਹਦੀ, ਫਿਰ ਕਿਹੜੀ ਗੱਲ, ਮਾਸੀ ਬਣੀ ਆ ਉਹਦੀ ਮੈਂ, ਫਿਰ ਕੀ ਦੇ ਦੂੰਗੀ ਮੈਂ।
ਤੂੰ ਮੇਰੀ ਭੈਣ ਨਹੀਂ ਲੱਗਣ ਡਈ, ਜਿਆਦੇ ਉਹਦੀ ਸੱਸ ਦੀ ਭੈਣ ਲੱਗਣ ਡਈ ਆ ਤੂੰ।
ਜੋ ਕਮਾਉਣ ਡਿਆ ਉਹ ਨੀ ਕੋਈ ਗੱਲ ਹੈਗੀ, ਮੈਂ ਤਾਂ ਤਾਂ ਕਰਕੇ ਕਹਿਣ ਡਈ, ਤੂੰ ਜੋ ਕਹਿਣ ਡਈ ਨਾ ਇੰਨੀ ਗੱਲ ਵੀ ਉਹਨਾਂ ਨੇ ਕੀ ਕਰਨ ਆਉਣਾ, ਮੈਂ ਤਾਂ ਕਰਕੇ ਆਖਿਆ ਤੈਨੂੰ।
ਚੱਲ ਠੀਕ ਆ, ਮੈਨੂੰ ਤੇਰਾ ਨਹੀਂ ਪਤਾ ਲੱਗਦਾ ਤੂੰ ਮੇਰੀ ਗੱਲ ਕਰਦੀ ਕਿ ਉਹਨਾਂ ਦੀ ਕਰਦੀ ਆ।
ਮੈਂ ਤੇ ਹੁਣ ਫਿਰ ਵੀ ਦੋਵਾਂ ਪਾਸੇ ਦੀ ਗੱਲ ਕਰਨੀ, ਜਦੋਂ ਮੈਂ ਵਿਚੋਲਣਾ ਤੇ ਫਿਰ ਮੈਂ ਦੋਵੇਂ ਪਾਸੇ ਦੀ ਗੱਲ ਕਰਨੀ ਆ।
ਪਰ ਦੋਵਾਂ ਪਾਸਿਆਂ ਦੀ ਸੁਣਿਆ ਵੀ ਕਰਨਾ, ਸੁਣਦੀ ਤੂੰ ਇੱਕ ਬੰਨੇ ਦੀ ਆ ਤੇ ਕਰ।
ਸੁਣਨ ਤੇ ਡਈ, ਮੈਂ ਤੇਰੀ ਵੀ ਸੁਣਨ ਡਈ ਵੀ ਜੇ ਤੇ ਖਰਚੇ ਹੱਥੋਂ ਕਰਨ ਡਈ ਤੇ ਕੋਈ ਨੀ ਮੈਂ ਕਰ ਲੈਨੀ ਉਹਨਾਂ ਦਾ ਅੱਜ ਜਿਹੜਾ ਆਉਣਾ ਉਹਨਾਂ ਨੇ।
ਆਹੋ, ਖਰਚਾ ਹੁਣ ਲੱਖ ਰੁਪਈਆ ਹੋਣਾ ਨਾ, ਖਰਚਾ ਤੂੰ ਕਰ ਦਿੰਨੀ ਹੁਣ ਇੰਨਾ ਕੁ।
ਤੇ ਫਿਰ ਹੁਣ ਮੈਂ ਤੇ ਇਹੋ ਕੁਛ ਹੀ ਕਰ ਸਕਦੀ ਭੈਣ ਮੇਰੀਏ, ਮੈਂ ਹੋਰ ਕੀ ਕਰਾਂ। ਜਦੋਂ ਹੁਣ ਅਗਲੇ ਕਹਿੰਦੇ ਇੱਕ ਵਾਰੀ ਮੈਂ ਝਾਤੀ ਮਾਰਨੀ ਆ, ਮੈਂ ਕਿਹਾ ਜਦੋਂ ਹੁਣ ਉਹ ਕਹਿੰਦੇ ਬਹੁ ਝਾਤੀ ਮਾਰਨੀ ਆ ਤੇ ਫਿਰ ਮੈਂ ਕੀ ਕਰ ਸਕਦੀ ਆ।
ਚੱਲ ਠੀਕ ਆ, ਵੇਖ ਲੈ ਜਿੱਦਾਂ ਤੈਨੂੰ ਸਹੀ ਲੱਗਦਾ ਵਾ। ਆਹ ਕੰਮ ਪਹਿਲਾਂ ਕਰੀਦੀ ਆ, ਤੂੰ ਵੀ ਮੈਨੂੰ ਲੱਗਦਾ ਪਹਿਲਾਂ ਹੀ ਸਾਕ ਕਰਾਇਆ ਵਾ।
ਆਹੋ ਭੈਣਾ, ਪਹਿਲਾਂ ਹੀ ਕਰਾਇਆ ਵਾ ਵੀ ਤੇਰੇ ਕਹਿਣ ਤੇ ਕੀਤਾ, ਮੈਨੂੰ ਕੀ ਪਤਾ ਸੀ, ਤੂੰ ਹੀ ਕਹਿੰਦੀ ਆ ਸੁੱਖ ਦਾ ਛੇਤੀ ਛੇਤੀ ਵਿਆਹ ਹੋ ਜੇ, ਛੇਤੀ ਛੇਤੀ ਵਿਆਹ ਹੋ ਜੇ।
ਆ ਮੈਨੂੰ ਕੀ ਪਤਾ ਸੀ ਵੀ ਤੂੰ ਏਦਾਂ ਦੇ ਕੰਮ ਕਰਨੇ ਆ, ਅੱਧ ਵਿਚਕਾ ਕੀਤੇ ਕੰਮ।
ਮੈਂ ਤਾਂ ਤੈਨੂੰ ਉਦਣ ਹੀ ਕਿਹਾ ਸੀ, ਇੰਨੀ ਗੱਲ ਕਹੀ ਸੀ ਨਾ ਮੈਂ ਤੈਨੂੰ ਉਦਣ ਹੀ ਵੀ ਉੱਡਦੀ ਉੱਡਦੀ ਗੱਲ ਮੈਨੂੰ ਪਤਾ ਲੱਗੀ ਮੁੰਡਾ ਨਸ਼ੇ ਪੱਤੇ ਖਾਂਦਾ ਜ਼ਿਆਦਾ, ਤੂੰ ਹੀ ਉਦੋਂ ਕਹਿੰਦੀ ਸੀ ਚੁੱਪ ਕੀਤੀ ਰਹਿ, ਦੱਬੀ ਰਹਿਣ ਦੇ ਗੱਲ।
ਮੈਂ ਤਾਂ ਤਦ ਕਿਹਾ ਸੀ ਦੱਬੀ ਰਹਿਣ ਦੇ, ਮੈਂ ਕਿਹਾ ਹੁਣ ਸਾਰਾ ਕੁਝ ਹੋ ਗਿਆ, ਹੁਣ ਗੱਲ ਪੁੱਟੀ ਦਾ ਕੋਈ ਫਾਇਦਾ ਨਹੀਂ ਹੈਗਾ, ਚਾਹੇ ਤੇ ਕੋਈ ਕੀਤਾ ਨਾ ਹੁੰਦਾ ਫੇਰ।
ਚੱਲ ਫਿਰ ਹੁਣ ਕੀ ਹੋ ਗਿਆ ਵਾ, ਇੱਕ ਵਾਰੀ ਵੇਖ ਲੈਣ ਦੇ ਉਹਨਾਂ ਨੂੰ, ਉਹਨਾਂ ਦੇ ਮੁੰਡੇ 'ਚ ਨੁਕਸ ਵਾ, ਸਾਡੀ ਕੁੜੀ 'ਚ ਕੋਈ ਨੁਕਸ ਨਹੀਂ ਹੈਗਾ। ਤੇ ਵੇਖ ਲੈਣ ਦੇ ਉਹਨਾਂ ਨੂੰ ਇੱਕ ਵਾਰੀ, ਵੇਂਹਦੇ ਆ ਤੇ ਕੋਈ ਨੀ ਉਹਨਾਂ ਦਾ ਸ਼ੱਕ ਦੂਰ ਹੋ ਜਾਊਗਾ।
ਚੱਲ ਕੋਈ ਨਹੀਂ ਆ, ਵੇਖ ਲਾ, ਆ ਲੈਣ ਦੇ, ਕੋਈ ਗੱਲ ਨਹੀਂ ਆ।
ਹਾਂ ਹਾਂ, ਕੋਈ ਗੱਲ ਨੀ, ਮੈਂ ਤਾਂ ਕਿਹਾ ਇੱਕ ਵਾਰੀ ਵੇਖ ਲੈਣ ਦੇ, ਉਹਨਾਂ ਦਾ ਸ਼ੱਕ ਦੂਰ ਹੋ ਜਾਊਗਾ। ਠੀਕ ਆ ਫਿਰ।
ਆਹੋ, ਕੋਈ ਗੱਲ ਨਹੀਂ ਆ, ਵੇਖ ਲੈਂਦੇ, ਆ ਲੈਣ ਦੇ।
ਚੱਲ ਚੰਗਾ ਫਿਰ।
ਚੱਲ ਠੀਕ ਆ।
ਇਹ ਵੀ ਨਾ ਪਖੰਡ ਹੀ ਕਰਨ ਡਈ ਹੈ, ਕੋਈ ਪਖੰਡ ਕਰਨ ਵਾਲਾ ਬਹਾਨਾ ਰਹਿੰਦਾ ਵਾ ਇਹਦਾ? ਮੈਨੂੰ ਤੇ ਇਹ ਆ ਵੀ ਨਾਲ ਹੀ ਰਲੀ ਇਹ ਵੀ ਲੱਗਦੀ। ਕੀਤੀ ਹੋਣੀ ਉਹਨਾਂ ਵੱਲੋਂ ਛਾਪ ਮੁੰਦਰੀ ਦੀ, ਹਾਂ ਤਾਦੀ ਆ ਇੰਨੇ ਉਹਨਾਂ ਦੇ ਸਾਈਡ ਲੈਣ ਡਈ, ਇਹਨਾਂ ਦੇ ਸਾਈਡ ਲੈਣ ਦੀ ਇਹਨੂੰ ਕੀ ਲੋੜ ਵਾ? ਕੁਛ ਨਹੀਂ ਹਾਲ ਇਹਦਾ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਸੁੱਖ ਰੱਖ ਮਾਲਕ ਸੱਚੇ ਪਾਤਸ਼ਾਹ। ਵਾਹਿਗੁਰੂ।
ਭਾਬੀ।
ਹਾਂਜੀ।
ਗੱਲ ਬਣ ਗਈ ਓ।
ਮੇਰੀ ਗੱਲ ਸੁਣ ਸਾਬੀ, ਕਿਦਾਂ ਕੀ ਗੱਲ ਬਣੀ ਆ?
ਉਹ ਤੇ ਮੈਂ ਦੱਸੂ ਹੁਣ ਪੈਰ ਤੇ ਹੀ, ਟਾਈਮ ਟੂ ਟਾਈਮ ਹੀ।
ਵੇਖੀ ਕੋਈ ਚੰਨ ਨਾ ਚੜਾ ਦੀ ਕਿਤੇ।
ਉਹ ਨਹੀਂ ਕੋਈ ਵੀ ਚੰਨ ਚੜਦਾ।
ਹਾਂ।
ਕੋਈ ਨਹੀਂ, ਹੁਣ ਉਹ ਵੀ ਕਰ ਲੈਣ ਰਿਸ਼ਤਾ ਤੇ ਮੈਂ ਵੀ ਵੇਖੂੰ, ਦੱਸੂ ਇਹਨਾਂ ਨੂੰ ਵਿਆਹ ਕਰਾ ਕੇ ਉੱਥੇ ਹੀ।
ਫੇਰ ਤੇ ਠੀਕ ਵਾ ਸਾਬੀ, ਮੈਂ ਤਾਂ ਬੜੀ ਖੁਸ਼ ਹਾਂ।
ਹਾਂ। ਤੁਸੀਂ ਮੇਰੇ ਨਾਲ ਜੇ ਨਾ?
ਮੈਂ ਤੇਰੇ ਨਾਲ ਹੀ ਆ ਸਾਬੀ।
ਹਾਂ, ਬਸ ਠੀਕ ਆ ਫਿਰ।
ਕਰ ਲਾਂਗੇ। ਮੇਰੀ ਗੱਲ ਸੁਣ, ਮੈਂ ਸੁਰਮਾ ਸਰਮਾ ਪੀ ਲਾਂ ਫਿਰ?
ਉਹ ਤੇ ਤੁਹਾਡੀ ਮਨ ਮਰਜ਼ੀ ਆ, ਵੇਖ ਲਓ।
ਲੈ, ਤੇ ਮੇਰੇ ਦੇਰ ਦਾ ਵਿਆਹ, ਉਹ ਤੇ ਮੈਨੂੰ ਆਂਦੇ ਨੇ ਦੇਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ।
ਆਹੋ।
ਤੇ ਮੈਨੂੰ ਚਾਅ ਹੀ ਨਹੀਂ ਹੋਣਾ ਭਲਾ ਦੱਸ, ਉਦੋਂ ਦੀ ਮੈਂ ਤਰਲੇ ਲੈਣ ਡਈ 20 ਜਣਿਆਂ ਦੇ।
ਚਲੋ ਜਿੱਦਾਂ ਮਰਜ਼ੀ ਕਰ ਲਓ, ਪਰ ਨਾ ਤੁਸੀਂ ਹੁਣ ਥੋੜੇ ਜਿਹੇ ਪੈਸੇ ਤਿਆਰ ਰੱਖਿਓ।
ਪੈਸੇ ਦੀ ਨਾ ਤੂੰ ਪਰਵਾਹ ਕਰ, ਪੈਸੇ ਵਾਧੂ। ਤੂੰ ਬਸ ਆਪਣਾ ਕੰਮ ਤਿਆਰ ਕਰ, ਜੇ ਗੱਲ ਬਣਦੀ ਤੇ ਬਸ ਬਣਾ ਸਹੀ।
ਬਣ ਗਈ ਲਓ, ਹੁਣ ਮੈਂ ਤੇ ਪਤਾ ਸਾਰਾ ਹੀ ਕਰ ਲਿਆ ਵਾ।
ਹਾਂ।
ਇਹ ਤੇ ਹੁਣ ਮੈਂ ਪੈਰ ਤੇ ਦੱਸੂਗਾ ਤੁਹਾਨੂੰ ਵੀ ਕੀ ਪਤਾ ਕੀਤਾ ਤੇ ਕੀ ਹਿਸਾਬ ਕਿਤਾਬ ਹੈ, ਕਿੱਦਾਂ ਵਾ।
ਚੱਲ ਮੈਨੂੰ ਤੇ ਦਰਾਣੀ ਚਾਹੀਦੀ, ਤੂੰ ਜੋ ਕਰਨਾ ਕਰ ਲੈ, ਜਿੱਦਾਂ ਹੁੰਦੀ ਹੈ ਨਾ ਕਰ ਲੈ।
ਬਸ ਠੀਕ ਆ ਫਿਰ ਭਾਬੀ।
ਹਾਂ।
ਚਲੋ ਪਕਾਓ ਰੋਟੀ ਤੁਸੀਂ, ਕੋਈ ਨਹੀਂ। ਹਾਂਜੀ।
ਮੈਂ ਲਾਉਣੀ ਰੋਟੀਆਂ ਤੇ ਖਾ ਲਓ ਗਰਮ ਗਰਮ।
ਹਾਂ, ਪਕਾ ਲਓ।
ਹਾਂ।
ਮੈਂ ਬੈਠਾ ਬਾਹਰ।
ਤੇ ਬਹਿ ਜਾ, ਕੋਈ ਨਾ। ਆਹ ਤੇ ਬਹੁਤੀ ਖੁਸ਼ੀ ਵਾਲੀ ਗੱਲ ਦੱਸੀ ਤੂੰ ਮੈਨੂੰ ਤੇ। ਮੇਰੀ ਤੇ ਅੱਜ ਅੱਡੀ ਨੀ ਭੁੱਜੇ ਲੱਗਣੀ ਸਾਰੀ ਦਿਨ। ਅੱਜ ਇਹਦਾ ਮਾਰੂ ਛਾਲਾਂ। ਦਵਾ ਦਵ ਕੰਮ ਵਾਲੀ ਨੂੰ ਡਾਹ ਕੇ ਤੇ ਕੰਮ ਲੈਨੀ ਆ ਕਰਾ ਸਾਰਾ। ਸਫਾਈਆਂ ਸਫਾਈਆਂ।
ਇੱਕ ਤੂੰ ਹੀ ਨਹੀਂ ਸੀ ਮੰਨਿਆ, ਸਭ ਦੇਵਤੇ ਮਨਾਏ। ਪੀਰਾਂ ਨੇ ਦਾਤ ਵਰਗੇ ਜਜ਼ਬਾਤ ਝੋਲੀ ਪਾਏ। ਪਰ ਆਖਰਾਂ ਨੂੰ ਹੋਈਆਂ ਰੱਬ ਨਾਲ ਹੀ ਲੜਾਈਆਂ। ਤੇਰੇ ਵਾਸਤੇ ਵੇ ਸੱਜਣਾ ਪੀੜਾਂ ਸੀ ਹੰਢਾਈਆਂ।
ਭਾਬੀ ਜੀ।
ਹਾਂਜੀ।
ਉਹ ਮੈਨੂੰ ਕੋਈ ਖਾਣ ਨੂੰ ਦੇ ਦਿਓ, ਅੱਜ ਤੇ ਮੈਨੂੰ ਭੁੱਖ ਕਿਤੇ ਡੌਂਕਾ ਹੀ ਲੱਗਾ ਵਾ ਤੇ।
ਵੇਖ ਮੈਂ ਸੁੱਖ ਨਾਲ ਕਿੰਨਾ ਆਟਾ ਗੁੰਨਿਆ, ਮੈਨੂੰ ਪਤਾ ਸੀ ਵੀ ਉਦਣ ਦੀ ਤੇ ਰੋਟੀ ਨਹੀਂ
ਉਹ ਹਲੇ ਇਹਨੂੰ 10 ਮਿੰਟ ਲੱਗਣੇ ਆ।
ਤੂੰ ਐਂ ਕਰ, ਆ ਫਰਿੱਜ ਖੋਲ, ਇਹਦੇ ਚ ਲੱਡੂ ਪਏ ਈ ਓ। ਆ ਵੇ। ਇਹ ਖਾ ਲਾ। ਓਨੇ ਚਿਰ ਨੂੰ ਮੈਂ ਰੋਟੀਆਂ ਲਾਹ ਦੇਣੀਆਂ ਮਿੰਟੋ ਮਿੰਟੀ।
ਚੱਲ ਫਿਰ ਪਕਾ ਲਓ ਤੁਸੀਂ ਰੋਟੀ।
ਠੀਕ ਆ। ਸਬਜ਼ੀ ਬਣੀ ਆ ਸੁੱਕੀ ਚੱਪਣ ਕੱਦੂ ਦੀ ਕਿ ਦਾਲ ਨਾਲ ਖਾਣੀ ਆ? ਦਾਲ ਬਣਾਵਾਂ ਤੇ।
ਵੇਖ ਲਓ ਜਿੱਦਾਂ ਕਰਨਾ, ਲੈ ਆਓ ਤੁਸੀਂ ਕੁਛ ਲੈ ਆਓ।
ਨਾਲ ਦਹੀਂ ਪਕੌੜੀਆਂ ਵੀ ਆ।
ਲੈ ਆਓ, ਲੈ ਆਓ।
ਚੱਲ ਠੀਕ ਆ ਫਿਰ, ਹੁਣ ਇਹ ਖਾ ਲਓ ਸਬਜ਼ੀ ਨਾਲ, ਬਾਅਦ ਮੈਂ ਦਾਲ ਬਣਾ ਲੈਣੀ ਆ।
ਅੱਜ ਤੇ ਭੁੱਖ ਵੀ ਕਹਿੰਦੀ ਮੈਂ ਕੀ ਦੇਣਾ ਤੇਰਾ। ਉਦਣ ਦਾ ਵੇਲਾ ਕੋਈ ਖਾਣ ਨੂੰ ਨਹੀਂ ਜੀ ਕੀਤਾ। ਸਹਿਲ ਨੂੰ ਵੀ ਦੱਸਦਾ ਵਾਂ ਨਾਲੇ। ਗੱਲ ਤਾਂ ਨਹੀਂ ਦੱਸਣੀ, ਪਰ ਸਹਿਲ ਦਾ ਵੀ ਸਾਥ ਚਾਹੀਦਾ ਹੀ ਆ, ਕਿਤੇ ਲੋੜ ਪੈ ਹੀ ਜਾਂਦੀ ਆ। ਭਾਬੀ ਨੇ ਤੇ ਹੁਣ ਦੇਤਾ ਸਾਥ, ਗੱਲ ਤੇ ਪੈਸੇ ਧੇਲੇ ਦੀ ਸੀ। ਭਾਬੀ ਕਹਿੰਦੀ ਪਰਵਾਹ ਨਾ ਕਰ, ਤੇ ਜਦੋਂ ਵੱਡੀ ਭਾਬੀ ਨੇ ਕਹਿਤਾ ਤੇ ਫਿਰ ਮਾਂ ਨੇ ਹੀ ਕਹਿਤਾ ਆ। ਤੇ ਹੁਣ ਕਾਹਦੀ ਪਰਵਾਹ ਵਾ, ਕੋਈ ਗੱਲ ਨਹੀਂ ਹੁਣ। ਬਾ ਹੁਣ ਮੈਂ ਕਾਹਦੀ ਭੁੱਖ ਜਰਨੀ ਆ, ਹੁਣ ਤੇ ਲੱਗੂ ਇਹਨਾਂ ਨੂੰ ਹੀ ਪਤਾ।
ਐਵੇਂ ਸਾਬੀ, ਖਾ ਲਿਆ?
ਹਾਂਜੀ ਭਾਬੀ।
ਮੇਰੀ ਗੱਲ ਸੁਣ।
ਹਾਂ।
ਸਹਿਲ ਨਾਲ ਵੀ ਗੱਲ ਕਰ ਲੈਣੀ ਸੀ, ਉਹਨੂੰ ਵੀ ਦੱਸ ਦੇਣਾ ਸੀ, ਉਹ ਵੀ ਬਹੁਤੀ ਟੈਨਸ਼ਨ ਲੈਣ ਡਿਆ ਸੀ।
ਸਹਿਲ ਹੈ ਕਿੱਥੇ ਆ?
ਫੋਨ ਤੇ ਦੱਸ ਦੇਣੀ, ਉਹ ਸਹਿਲ ਤੇ ਗਿਆ ਸੀ ਉਹ ਭਰਜਾਈ ਨੂੰ ਲੈ ਕੇ, ਉਹ ਨਹੀਂ ਠੀਕ, ਤੂੰ ਤੇ ਹਵੇਲੀ ਗਿਆ ਸੀ ਉਦੋਂ।
ਤੁਹਾਡੀ ਭਰਜਾਈ?
ਆਹੋ।
ਤੇ ਕਿੱਥੇ ਲੈ ਕੇ ਗਏ?
ਉਹ ਬਟਾਲੇ ਲੈ ਕੇ ਗਏ।
ਅੱਛਾ, ਉਹਨੂੰ
ਚੱਕਰ ਬੜੇ ਆਉਂਦੇ ਸੀ ਤੇ ਉਹਨੂੰ ਲੈ ਕੇ ਗਏ ਹੁਣ।
ਚੱਲ ਦਵਾਈ ਦਵੂਈ ਲਿਆਉਣ, ਕਿਉਂ ਨਹੀਂ, ਉਹਨੂੰ ਆ ਲੈਣ ਦੋ, ਕੋਈ ਨਹੀਂ, ਸਹਿਲ ਨੂੰ ਦੱਸ ਦੇਣਾ ਵਾ।
ਦੱਸ ਦੀਂ। ਪਤਾ ਕੀ, ਉਹਨੂੰ ਵੀ ਨਿਆਣੇ ਨੂੰ ਫਿਕਰ ਜਿਹਾ ਸੀ, ਕਹਿੰਦਾ ਚਾਚੂ ਕਿਉਂ ਇੰਨੀ ਟੈਨਸ਼ਨ ਚ ਆ?
ਨਹੀਂ, ਆ ਲੈਣ ਦੋ, ਮੈਂ ਦੱਸ ਦੇਣਾ ਵਾ। ਸਾਰੀ ਗੱਲ ਤਾਂ ਨਹੀਂ ਦੱਸਣੀ, ਪਰ ਉਹਦਾ ਵੀ ਸਾਥ ਪੂਰਾ ਚਾਹੀਦਾ ਵਾ।
ਆਹੋ, ਨਹੀਂ ਸਾਰੀ ਨਾ ਤੂੰ ਦੱਸੀਂ, ਚੱਲ ਕੋਈ ਨਾ, ਬਾਅਦ ਚ ਦੱਸਾਂਗੇ ਫਿਰ, ਨਿਆਣੇ ਨੂੰ ਵਾਹਵਾ ਖੁਸ਼ੀ ਹੁੰਦੀ ਆ।
ਆਹੋ।
ਟਾਈਮ ਦੇ ਟਾਈਮ।
ਤੇ ਕੋਈ ਗੱਲ ਨਹੀਂ, ਮੈਂ ਕਰ ਲੈਣਾ ਗੱਲ ਉਹਦੇ ਨਾਲ ਵੀ।
ਆਹੋ, ਕਰ ਦੀਂ। ਉਦਾਂ ਤੇ ਆਂਹਦੇ ਸ਼ਾਮਾਂ ਤੱਕ ਸ਼ਾਇਦ ਛੁੱਟੀ ਦੇ ਹੀ ਦੇਣ।
ਅੱਛਾ।
ਤੇ ਜੇ ਆ ਗਏ ਤੇ ਫੇਰ ਤੇ ਠੀਕ ਆ, ਨਹੀਂ ਤੇ ਫਿਰ ਫੋਨ ਤੇ ਦੱਸ ਦੀਂ।
ਚੱਲ ਭਾਬੀ, ਚੰਗੀ ਗੱਲ ਆ।
ਹਾਂ।
ਛੁੱਟੀ ਮਿਲ ਜੂਗੀ ਟਾਈਮ ਨਾਲ ਤੇ। ਆਹੋ। ਰਾਤ ਉੱਥੇ ਕਿਹੜੀ ਹਸਪਤਾਲਾਂ 'ਚ ਟਾਈਮ ਲੰਘਦਾ ਵਾ।
ਉੱਥੇ ਨਹੀਂ ਟਾਈਮ ਪਾਸ ਹੁੰਦਾ, ਉਹ ਤੇ ਮੈਂ ਆਖਣ ਡਈ ਵੀ ਚੱਲ ਵਧੀਆ ਸਗੋਂ ਛੁੱਟੀ ਦੇ ਦੇਣਗੇ ਤੇ।
ਆਹੋ।
ਔਖਾ ਵਾ ਉੱਥੇ ਰਹਿਣਾ।
ਉੱਥੇ ਐਵੇਂ ਮੁੰਡੇ ਨੇ ਵੀ ਆਣ ਕੇ ਸਵੇਰੇ ਸਾਰੀ ਦਿਹਾੜੀ ਫਿਰ ਲੰਮੇ ਪਏ ਰਹਿਣਾ, ਤੁਹਾਨੂੰ ਪਤਾ ਅੱਗੇ ਤੇ ਉਹ ਬਹਾਨੇ ਲੱਭਦਾ ਮੈਂ ਲੰਮੇ ਪਵਾਂ ਤੇ ਮੈਂ ਟਾਈਮ ਪਾਸ ਹੋਵੇ ਕਿੰਨਾ ਕਿਤਨਾ।
ਸਹੀ ਗੱਲ ਵਾ।
ਹਾਂ, ਤੇ ਚਲੋ ਜਾਓ ਰੋਟੀ ਪਕਾ ਦਿਓ ਫਿਰ। ਮੈਨੂੰ ਤੇ ਭੁੱਖ ਵੀ ਤੋੜ ਤੋੜ ਖਾਈ ਜਾਣ ਡਈ।
ਭੁੱਖ ਲੱਗੀ ਜਾਣ ਡਈ, ਆਟਾ ਤੇ ਮਾਸਾ ਹੋ ਲੈਣ ਦੇ, ਅਜੇ ਮੈਂ ਗੁੰਨ ਕੇ ਰੱਖਿਆ ਹੀ ਆ।
ਆਹੋ, ਆਟੇ ਨੇ ਵੀ ਅੱਧਾ ਘੰਟਾ ਲੈਣਾ ਵਾ।
ਨਹੀਂ, ਅੱਧਾ ਨਹੀਂ, 10 ਕੁ ਮਿੰਟ ਹੀ ਬਸ, ਵੱਧ ਤੋਂ ਵੱਧ 5।
ਚੱਲ ਜਾਓ, ਮੈਂ ਫਿਰ ਕੋਈ ਕੰਮ ਕੁਮ ਕਰ ਲੂੰਗਾ, ਮੈਂ ਵੀ ਪੈਲੀਆਂ ਨੂੰ ਵੇਖਣਾ ਫਿਰ ਦੋ, ਤੁਹਾਨੂੰ ਪਤਾ ਹਫ਼ਤਾ ਬਾਅਦ ਚ ਭੱਜ ਦੌੜ।
ਕੋਈ ਨਾ, ਲਾਉਣੀ।
ਆਹੋ, ਜਾਓ ਪਕਾ ਲਿਆਓ। ਵਾਹਿਗੁਰੂ।
ਕਿਰਪਾ ਕਰੀ ਸਾਰੇ ਕੰਮ ਸਹੀ ਹੋ ਜਾਣ।